World art day ਇੱਕ ਐਸਾ ਦਿਨ ਜੋ ਸਿਰਫ ਕਲਾਕਾਰਾਂ ਦੇ ਲਈ ਹੀ ਨਹੀਂ, ਬਲਕਿ ਸਾਰੀਆਂ ਸੰਸਕ੍ਰਿਤੀਆਂ, ਭਾਵਨਾਵਾਂ ਅਤੇ ਸੋਚਾਂ ਦੀ ਆਜ਼ਾਦੀ ਦੇ ਲਈ ਵੀ ਮਾਇਨੇ ਰੱਖਦਾ ਏ। ਇਹ ਇੱਕ ਅਜਿਹਾ ਦਿਨ ਹੈ ਜੋ ਸਾਨੂੰ ਆਪਣੇ ਅਤੀਤ ਦੇ ਨਾਲ ਜੋੜਦਾ ਏ ਤੇ ਭਵਿੱਖ ਦੇ ਵੱਲ ਲੈ ਕੇ ਜਾਂਦਾ ਏ। ਪੰਦਰਾਂ ਅਪ੍ਰੈਲ ਨੂੰ ਵਿਸ਼ਵ ਭਰ ਦੇ ਵਿੱਚ ਵਰਲਡ ਆਰਟ ਡੇ ਮਨਾਇਆ ਜਾਂਦਾ ਏ। ਇਹ ਦਿਨ ਲੀਓਨਾਰਡੋ ਦਾ ਵਿੰਚੀ ਦੇ ਜਨਮ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਏ, ਜੋ ਇਤਿਹਾਸ ਦੇ ਸਭ ਤੋਂ ਮਹਾਨ ਕਲਾਕਾਰਾਂ ਚੋਂ ਇੱਕ ਸਨ। ਕਲਾ ਸਿਰਫ ਰੰਗਾਂ ਜਾਂ ਆਵਾਜ਼ਾਂ ਦੀ ਖੇਡ ਨਹੀਂ, ਬਲਕਿ ਰੂਹ ਦੀ ਬੋਲੀ ਹੈ ਜੋ ਮਨੁੱਖੀ ਜਜ਼ਬਾਤਾਂ ਨੂੰ ਅਜਿਹੀ ਸ਼ਕਲ ਦਿੰਦੀ ਹੈ ਜੋ ਸਦੀਆਂ ਤੱਕ ਜਿਉਂਦੀ ਰਹਿੰਦੀ ਹੈ। ਕਲਾ ਹੀ ਹੈ ਜੋ ਸਮਾਜ ਦੇ ਵਿੱਚ ਸੋਚ ਦੀ ਲਹਿਰ ਨੂੰ ਲਿਆਉਂਦੀ ਹੈ। ਸਰੀ ਆਰਟ ਸੈਂਟਰ ਵਿੱਚ ਕਲਾ ਨੂੰ ਨਿਖਾਰਨ ਦੇ ਵਿਸ਼ੇਸ਼ ਯਤਨ ਜਾਰੀ ਹਨ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਦੇ ਲੋਕ, ਉਹ ਭਾਵੇਂ ਸਰੀਰਕ ਤੌਰ ਤੇ ਰਾਜ਼ੀ ਕਿਉਂ ਨਾ ਹੋਣ, ਉਹ ਵੀ ਇੱਥੇ ਆ ਕੇ ਆਪਣੀ ਕਲਾ ਲੋਕਾਂ ਤੱਕ ਪਹੁੰਚਾ ਰਹੇ ਹਨ ਤਾਂ ਕਿ ਹਰ ਕੋਈ ਆਪਣੇ ਅੰਦਰ ਦੀ ਕਲਾ ਨੂੰ ਪਹਿਚਾਣ ਸਕੇ।
I think art can be anything. Uh, I like to think of art as something which makes me think, which fills me with joy or maybe fills me with other kinds of emotions. Uh, anything that makes me pay attention to the world, which makes me look more closely mm. at the world which surrounds us.
ਕਲਾ ਦੀ ਜੇ ਪਰਿਭਾਸ਼ਾ ਦਈਏ ਤੇ ਬਚਪਨ ਤੋਂ ਜਦੋਂ ਇਨਸਾਨ ਖੇਡਦਾ ਕੋਈ ਵੀ ਗੇਮ, ਤੇ ਉਹ ਵੀ ਇੱਕ ਕਲਾ ਹੈ, ਤੇ ਉਸ ਤੋਂ ਬਾਅਦ ਉਹ ਅਲੱਗ-ਅਲੱਗ ਫੀਲਡ 'ਚ ਜਾ ਕੇ ਆਪਦੀ ਜ਼ਿੰਦਗੀ ਜੀਉਣ ਦਾ ਵੱਲ ਸਿੱਖਦਾ ਤੇ ਉਹ ਇੱਕ ਕਲਾ ਹੀ ਹੁੰਦੀ ਹੈ। ਤੇ ਮੈਂ ਜੁੜਿਆ ਲੋਕ ਸਾਜ਼ਾਂ ਦੀ ਕਲਾ, ਲੋਕ ਸੰਗੀਤ ਦੀ ਕਲਾ, ਗਾਇਕੀ, ਤੇ ਇਹ ਜਿਹੜੀ ਵੀ ਕਲਾ ਹੈ ਦੁਨੀਆ ਦੇ ਵਿੱਚ ਵਸਦਾ ਕੋਈ ਵੀ ਇਨਸਾਨ, ਉਹ ਕੋਈ ਵੀ ਕੰਮ ਕਰਦਾ ਤੇ ਉਹ ਇੱਕ ਤਰ੍ਹਾਂ ਦੀ ਕਲਾ ਹੀ ਹੈ।
ਇੱਥੋਂ ਦੀ ਆਰਟ ਗੈਲਰੀ ਦੇ ਵਿੱਚ ਕੁਦਰਤੀ ਚੀਜ਼ਾਂ ਨੂੰ ਨਿਹਾਰ ਕੇ ਬਹੁਤ ਸੁੰਦਰ ਢੰਗ ਦੇ ਨਾਲ ਤਿਆਰ ਕੀਤਾ ਗਿਆ ਹੈ ਅਤੇ ਇੱਕ ਵਿਸ਼ੇਸ਼ ਥਾਂ ਮੌਜੂਦ ਹੈ ਜਿੱਥੇ ਕੋਈ ਵੀ ਆ ਕੇ ਆਪਣੀ ਕਲਾਕ੍ਰਿਤੀ ਕਰ ਸਕਦਾ ਹੈ। ਵਿਜੈ ਯਮਲਾ, ਜਿਨ੍ਹਾਂ ਨੂੰ ਪੰਦਰਾਂ ਤੋਂ ਜ਼ਿਆਦਾ ਸਾਜ਼ ਵਜਾਉਣ 'ਚ ਮੁਹਾਰਤ ਹਾਸਲ ਹੈ, ਉਹਨਾਂ ਅਨੁਸਾਰ ਕਲਾ ਸਾਨੂੰ ਜ਼ਿੰਦਗੀ ਜਿਉਣ ਦਾ ਵੱਲ ਸਿਖਾਉਂਦੀ ਹੈ। ਜਦੋਂ ਸਾਰੀ ਦੁਨੀਆ ਕਲਾ ਨੂੰ ਸਲਾਮ ਕਰਦੀ ਹੈ ਤਾਂ ਸਾਡੇ ਲਈ ਵੀ ਇਹ ਮਾਣ ਵਾਲੀ ਗੱਲ ਹੋ ਨਿਬੜਦੀ ਹੈ।
ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਓ। ਲੋਕ ਸਾਜ਼ ਜਿਹੜੇ ਕਿ ਪੁਰਾਣੇ ਸਮੇਂ ਤੋਂ ਚੱਲੇ ਆ ਰਹੇ ਨੇ, ਜਦੋਂ ਸਾਡੇ ਬਾਬੇ ਦਾਦੇ ਪੜਦਾਦੇ ਸੰਗੀਤ ਨਾਲ ਜੁੜੇ ਤੇ ਉਹਨਾਂ ਨੇ ਲੋਕ ਸਾਜ਼ਾਂ ਦਾ ਸਾਥ ਲਿਆ ਤੇ ਉਹਦੇ ਨਾਲ ਹੀ ਉਹਨਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ। ਜਿਵੇਂ ਕਿ ਤੁਸੀਂ ਦੇਖਦੇ ਹੋ ਮੇਰੇ ਦਾਦਾ ਲਾਲ ਚੰਦ yamla jatt ਜੀ, ਉਹਨਾਂ ਨੇ ਤੂੰਬੀ ਸਾਜ਼ ਇਜਾਦ ਕੀਤਾ ਪੁਰਾਤਨ ਲੋਕ ਸਾਜ਼ਾਂ ਤੋਂ ਹੀ ਦੇਖਦੇ ਹੋਏ, ਤੇ ਪੂਰੀ ਦੁਨੀਆ ਦੇ ਵਿੱਚ ਅੱਜ ਤੂੰਬੀ ਨੂੰ ਪਿਆਰ ਮਿਲ ਰਿਹਾ ਹੈ। ਕੋਈ ਵੀ ਸੰਗੀਤ ਹੁੰਦਾ ਉਹਦੇ ਵਿੱਚ ਤੂੰਬੀ ਜ਼ਰੂਰ ਯੂਜ਼ ਹੋ ਰਹੀ ਹੈ।
ਸੋ ਭਾਵੇਂ ਚਿੱਤਰਕਲਾ ਹੋਵੇ, ਸੰਗੀਤ, ਨਾਟਕ, ਨਾਚ ਜਾਂ ਮੂਰਤ ਕਲਾ, ਕਲਾ ਲੋਕਾਂ ਨੂੰ ਜੋੜਦੀ ਹੈ ਤੇ ਸੋਚਣ ਤੇ ਮਜਬੂਰ ਕਰਦੀ ਹੈ।
ਹੋ ਮੈਨੂੰ ਰੋਸ਼ਨੀ ਵਿਖਾ ਕੇ ਜਾਨ ਦੁੱਖਾਂ ਵਿੱਚ ਪਾ ਕੇ, ਨਾਲੇ ਲਹੂ ਤੂੰ ਸਰੀਰ ਵਿੱਚੋਂ ਚੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ।
Paramjit Singh, Omni News, Surrey.